ਜ਼ਿਲ੍ਹਾ ਕਪੂਰਥਲਾ ਦੇ ਇਤਿਹਾਸਿਕ ਕਸਬਾ ਕਾਲਾ ਸੰਘਿਆਂ ਦੇ ਮੰਦਿਰ ਠਾਕੁਰ ਦੁਆਰਾ ਵਿਖੇ ਸ਼੍ਰੀ ਰਾਮ ਜਨਮ ਭੂਮੀ ਅਯੁਧਿਆ ਤੋਂ ਭਗਵਾਨ ਸ਼੍ਰੀ ਰਾਮ ਦੀ ਕਲਸ਼ ਯਾਤਰਾ ਲਿਆ ਕੇ ਮੰਦਿਰ ਠਾਕੁਰ ਦੁਆਰਾ ਵਿਖੇ ਸਜਾਈ ਗਈ। ਇਸ ਮੌਕੇ ਠਾਕੁਰ ਦੁਆਰਾ ਕਮੇਟੀ ਦੇ ਪ੍ਰਧਾਨ ਕੁਲਦੀਪ ਕੁਮਾਰ ਚੱਡਾ, ਸੰਜੀਵ ਕੁਮਾਰ ਹੈਪੀ, ਪੰਡਿਤ ਰਾਕੇਸ਼ ਕੁਮਾਰ, ਹਰਪਾਲ ਸਿੰਘ ਪਾਲਾ ਟ੍ਰੇਲਰ, ਪਰਮਿੰਦਰ ਕੁਮਾਰ ਵਿੱਕੀ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਲਸ਼ ਯਾਤਰਾ 16 ਦਸੰਬਰ ਨੂੰ ਲੈ ਕੇ 22 ਦਸੰਬਰ ਤੱਕ ਮੰਦਿਰ ਠਾਕੁਰ ਦੁਆਰਾ ਤੋਂ ਸਾਰੇ ਪਿੰਡ ਵਿੱਚ ਸੰਧਿਆ ਫੇਰੀਆਂ ਕੱਢੀਆਂ ਜਾਣਗੀਆਂ ਤੇ 22 ਦਸੰਬਰ ਨੂੰ ਮੂਰਤੀ ਸਥਾਪਨਾ ਕੀਤੀ ਜਾਵੇਗੀ। ਇਸ ਮੌਕੇ ਪਿੰਡ ਦੇ ਪਤਵੰਤੇ ਸੱਜਣ ਤੇ ਸ਼੍ਰੀ ਰਾਮ ਭਗਤ ਦੇ ਸ਼ਰਧਾਲੂ ਹਾਜ਼ਰ ਸਨ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ। ਪ੍ਰਭੂ ਸ਼੍ਰੀ ਰਾਮ ਜੀ ਨੇ ਕਿਰਪਾ ਕੀਤੀ, ਅਯੁੱਧਿਆ ਤੋਂ ਚੱਲੇ ਹੋਏ ਅਕਸ਼ਤ ਕਲਸ਼ ਅੱਜ ਸਾਡੇ ਨਗਰ ਕਾਲਾ ਸੰਘਿਆਂ ਦੇ ਵਿੱਚ ਭਗਵਾਨ ਦੀ ਕਿਰਪਾ ਦੇ ਨਾਲ ਠਾਕੁਰ ਦੁਆਰਾ ਮੰਦਿਰ ਵਿੱਚ ਪਹੁੰਚੇ ਆ। ਸਾਰੇ ਭਗਤਾਂ ਨੇ ਬਹੁਤ ਹੀ ਜੋਸ਼ ਖਰੋਸ਼ ਦੇ ਨਾਲ ਇਸ ਕਲਸ਼ ਦਾ ਸਵਾਗਤ ਕੀਤਾ, ਭੰਗੜੇ ਪਾ ਕੇ, ਨੱਚ ਗਾ ਕੇ, ਪ੍ਰਭੂ ਦੇ ਭਜਨ ਗਾ ਕੇ, ਆਰਤੀ ਕਰਕੇ ਇਸ ਪ੍ਰੋਗਰਾਮ ਨੂੰ ਸਾਰਿਆਂ ਨੇ ਦਿਲ ਜਾਨ ਤੋਂ ਮਨਾਇਆ। ਜਿਸ ਤਰ੍ਹਾਂ ਹੁਣ 22 ਤਰੀਕ ਨੂੰ ਭਗਵਾਨ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਮੂਰਤੀ ਦੀ, ਉਹਦੇ ਉਪਲਕਸ਼ ਦੇ ਵਿੱਚ ਮੰਦਿਰ ਠਾਕੁਰ ਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਸਾਡੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪ੍ਰੋਗਰਾਮ ਉਲੀਕੇ ਗਏ ਆ, ਜਿਨ੍ਹਾਂ ਦੇ ਵਿੱਚ 16 ਤਰੀਕ ਤੋਂ ਲੈ ਕੇ 22 ਤਰੀਕ ਤੱਕ ਸੰਧਿਆ ਫੇਰੀ ਸ਼ਾਮ ਨੂੰ 5 ਵਜੇ ਤੋਂ ਲੈ ਕੇ ਸਾਰੇ ਨਗਰ ਦੇ ਵਿੱਚ ਕੱਢੀ ਜਾਊਗੀ। ਉਸ ਤੋਂ ਇਲਾਵਾ 22 ਤਰੀਕ ਨੂੰ ਵੱਡੀ ਸਕਰੀਨ ਲਾ ਕੇ ਅਯੁੱਧਿਆ ਜੀ ਤੋਂ ਸਾਰਾ ਹੀ ਲਾਈਵ ਪ੍ਰੋਗਰਾਮ ਸਾਰੇ ਭਗਤਾਂ ਨੂੰ ਦਿਖਾਇਆ ਜਾਊਗਾ। ਉਸ ਦੇ ਨਾਲ ਮੰਦਿਰ ਦੇ ਵਿੱਚ ਜੋ ਵੀ ਲੰਗਰ ਲਾਉਣ ਦਾ ਪ੍ਰੋਗਰਾਮ ਹੋਏਗਾ, ਡੈਕੋਰੇਸ਼ਨ ਦਾ ਹੋਏਗਾ, ਪਾਰਟੀਆਂ ਸੱਦ ਕੇ ਭਜਨ ਕੀਰਤਨ ਕਰਨ ਦਾ ਪ੍ਰੋਗਰਾਮ ਹੋਏਗਾ, ਉਹ ਵੀ ਕੀਤਾ ਜਾਊਗਾ। ਇਸ ਤੋਂ ਇਲਾਵਾ ਸ਼ਾਮ ਨੂੰ ਸਾਰੇ ਮੰਦਿਰ ਦੇ ਵਿੱਚ ਤੇ ਸਾਰੇ ਭਗਤਾਂ ਦੇ ਘਰਾਂ ਦੇ ਵਿੱਚ ਬਹੁਤ ਹੀ ਸੁੰਦਰ ਦੀਪਮਾਲਾ ਕੀਤੀ ਜਾਊਗੀ। ਭਗਵਾਨ ਜੀ ਕਿਰਪਾ ਕਰਨ ਸਾਰੇ ਭਗਤਾਂ ਤੇ, ਸਾਰੇ ਭਗਤਾਂ ਨੂੰ ਆਸ਼ੀਰਵਾਦ ਦੇਣ ਤੇ ਸਾਰੇ ਪ੍ਰੋਗਰਾਮ ਸਫਲ ਕਰਨ, ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦੇਣ ਤੇ ਅਯੁੱਧਿਆ ਜੀ ਵਿੱਚ ਸੱਦ ਕੇ ਸਾਡੇ ਸਾਰੇ ਭਗਤਾਂ ਨੂੰ ਆਪਣੇ ਖੁੱਲ੍ਹੇ ਖੁੱਲ੍ਹੇ ਦਰਸ਼ਨ ਕਰਾਉਣ। ਬੋਲ ਸਿਆਪਤੀ
ਰਾਮਚੰਦਰ ਮਹਾਰਾਜ ਕੀ ਜੈ।
ਪਵਨ ਸੁਤ
ਹਨੂਮਾਨ ਕੀ ਜੈ।
ਜੈਕਾਰਾ ਹੈ ਵੀਰ ਬਜਰੰਗੀ।
ਹਰ ਹਰ ਮਹਾਦੇਵ।